ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ Lok Awaz Sukhdev Singh ਦਾ ਚੈਨਲ ਸਾਡੀ ਲੇਬਰ ਸੁਸਾਇਟੀ ਅਮਿ੍ਰਤਸਰ ਦਫਤਰ ਦੇ ਵਿੱਚ ਲੇਬਰ ਸੁਸਾਇਟੀਆਂ ਵਾਲਿਆਂ ਦੀਆਂ ਗੱਲਾਂ ਸੁਣਨ ਵਾਸਤੇ ਇੱਥੇ ਪਹੁੰਚੇ ਨੇ। ਅਸੀਂ ਮਾਨ ਸਰਕਾਰ ਅਗਾੜੀ ਬੇਨਤੀ ਕਰਦੇ ਹਾਂ, 2022 ਦੇ ਵਿੱਚ ਇਹਨਾਂ ਇਹ ਆਵਾਜ਼ ਉਠਾਈ ਸੀ ਵੀ ਇਹ ਲੋਕ ਆਮ ਪਾਰਟੀ ਹੈ, ਪਰ ਹੁਣ ਸਾਨੂੰ 2025 ਦੇ ਵਿੱਚ ਪਤਾ ਲੱਗ ਰਿਹਾ, 3 ਸਾਲ ਹੋ ਗਏ ਆ ਸਰਕਾਰ ਬਣੀ ਨੂੰ, ਪਰ ਪੰਜਾਬ ਦੇ ਲੋਕ ਵਿਰੁੱਧ ਕਿਉਂ ਨੇ ਇਹਦੇ? ਵੀ ਪੰਜਾਬ ਦੇ ਲੋਕਾਂ ਨੂੰ ਆਪਣੇ ਆਪਣੇ ਹੱਕ ਨਹੀਂ ਮਿਲੇ। ਕੀ ਹੱਕ? ਸਾਡੀਆਂ ਜਿਹੜੀਆਂ ਸਰਕਾਰ ਨੇ 1964, 1962 ਦੀਆਂ ਲੇਬਰ ਸੁਸਾਇਟੀਆਂ ਜਿਹੜੀਆਂ ਬਣੀਆਂ ਸੀ, ਚੱਲਦੀਆਂ ਆਈਆਂ ਵਾ, ਉਹਦੇ ਵਿੱਚ ਵੀ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ ਵੀ 60 ਸਾਲ 60 ਲੱਖ ਤੱਕ ਇਹਨਾਂ ਨੂੰ ਛੋਟ ਦਿੱਤੀ ਜਾਏਗੀ ਤੇ ਹੋਰ ਵੀ ਸਹੂਲਤਾਂ ਜਿਹੜੀਆਂ ਇਹਨਾਂ ਨੂੰ ਦਿੱਤੀਆਂ ਜਾਣਗੀਆਂ। ਉਹ ਨੋਟੀਫਿਕੇਸ਼ਨ ਕਾਂਗਰਸ ਸਰਕਾਰ ਨੇ ਜਾਰੀ ਕੀਤਾ ਸੀ। ਉਹਦੇ ਵਿੱਚ ਹੁਣ ਨੋਟੀਫਿਕੇਸ਼ਨ ਦੀ ਤਰੀਕ ਲੰਘਿਆਂ ਨੂੰ 9 ਮਹੀਨੇ ਹੋ ਗਏ ਆ, ਪਰ ਸਾਡੇ ਚੇਅਰਮੈਨ, ਸਾਡੇ ਜਿਹੜੇ ਮਨਿੰਦਰ ਰਾਈਟਰ ਨੇ, ਪੰਜਾਬ ਦਾ ਸਾਡਾ ਚੇਅਰਮੈਨ ਲੇਬਰ ਸੁਸਾਇਟੀਆਂ ਦਾ, ਜ਼ਿਲ੍ਹਿਆਂ ਦੇ ਚੇਅਰਮੈਨ ਨੇ ਪੂਰਾ ਜ਼ੋਰ ਡੀਆਰ ਤੱਕ, ਏਆਰ ਤੱਕ, ਮੁੱਖ ਮੰਤਰੀ ਤੱਕ ਫਾਈਲ ਭੇਜੀ ਆ, ਪਰ ਸਾਡਾ 9 ਮਹੀਨੇ ਹੋ ਗਏ ਆ, ਸਾਡਾ ਹਾਲੇ ਨੋਟੀਫਿਕੇਸ਼ਨ ਜਾਰੀ ਨਹੀਂ ਹੋ ਰਿਹਾ। ਜਾਰੀ ਕਿਉਂ ਨਹੀਂ ਹੋ ਰਿਹਾ? ਵੀ ਇਹ ਗਰੀਬ ਸੰਸਥਾਵਾਂ ਵਾ ਤਾਂ ਨਹੀਂ ਹੋ ਰਿਹਾ। ਕਿਉਂ? ਇਸ ਕਰਕੇ ਅਸੀਂ ਇਹ ਮੰਗ ਰੱਖਦੇ ਹਾਂ ਸਰਕਾਰ ਅਗਾੜੀ ਕਿ ਸਾਡੇ ਜਿੰਨੇ ਵੀ ਲੇਬਰ ਸੁਸਾਇਟੀਆਂ ਦੇ ਅੱਜ ਬੰਦੇ ਬੈਠੇ ਥੋੜ੍ਹੇ ਤੋਂ ਥੋੜ੍ਹੇ, ਇਹ ਸਾਰੇ ਵਿਹਲੇ ਨੇ। ਕੋਈ ਵੀ ਸਾਨੂੰ ਦਫ਼ਤਰ 'ਚ ਕੰਮ ਨਹੀਂ ਮਿਲ ਰਿਹਾ, ਕੋਈ ਵੀ ਸਾਡਾ ਕਾਰੋਬਾਰ ਜਿਹੜੇ ਠੱਪ ਹੋ ਗਏ ਨੇ। ਇਸ ਕਰਕੇ ਵੀ ਸਾਡੇ ਕੋਲ ਜਿਹੜਾ ਸਿਕਿਉਰਿਟੀ ਆ ਜਾਂ ਬੈਂਕ ਗਰੰਟੀ ਆ, ਸਾਡੇ ਕੋਲ ਜਿਹੜੇ ਟੈਂਡਰ ਨੇ ਆਨਲਾਈਨ ਨਹੀਂ ਪੈਂਦੇ। ਦੂਸਰੀ ਗੱਲ ਇਹ ਕਰੀਏ, ਜੇ ਟੈਂਡਰ ਆਉਂਦੇ ਨੇ ਸਰਕਾਰ ਦੇ, ਕਰੋੜਾਂ ਦੇ ਨਾਲ ਟੈਂਡਰ ਲਾਉਂਦੇ ਨੇ, ਇਹ ਲੇਬਰ ਸੁਸਾਇਟੀਆਂ ਵਾ ਸਾਡੇ। ਅਸੀਂ ਮਾਨ ਸਰਕਾਰ ਅਗਾੜੀ ਇਹ ਬੇਨਤੀ ਕਰਦੇ ਹਾਂ ਕਿ ਜਿਹੜਾ ਨੋਟੀਫਿਕੇਸ਼ਨ ਕੈਂਸਲ ਹੋਇਆ ਵਾ, ਉਹਨੂੰ ਜਾਰੀ ਕੀਤਾ ਜਾਵੇ। ਜਾਰੀ ਕਰਕੇ ਸਾਡੀਆਂ ਲੇਬਰ ਸੁਸਾਇਟੀਆਂ ਦੀਆਂ ਜਿਹੜੀਆਂ ਮੰਗਾਂ ਵਾ, ਉਹ ਪੂਰੀਆਂ ਕੀਤੀਆਂ ਜਾਣ।
ਦੂਸਰੀ ਮੰਗ ਸਾਡੀ ਇਹ ਆ, ਸਾਨੂੰ 25 ਲੱਖ ਤੱਕ ਆਨਲਾਈਨ ਤੋਂ ਬਿਨਾਂ ਜਿਹੜੇ ਟੈਂਡਰ ਨੇ ਸਾਡੇ ਜਿਹੜੇ ਪੰਜਾਬ ਦੇ ਵਿੱਚ ਉਹ ਲੱਗਣੇ ਚਾਹੀਦੇ ਨੇ। ਦੂਸਰੀਆਂ ਜਿਹੜੀਆਂ ਸਾਡੀਆਂ ਕੋਵਿਡ ਬੈਂਕ ਨੇ, ਇਹ ਸਾਡੀ ਆਨਲਾਈਨ, ਜੇ ਆਨਲਾਈਨ ਟੈਂਡਰ ਹੋ ਗਏ ਨੇ, ਜੇ ਆਨਲਾਈਨ ਜਿਹੜਾ ਸਾਡੀਆਂ ਸਿਕਿਉਰਟੀਆਂ ਜਾਂ ਹੋਰ ਕੋਈ ਵੀ ਗੱਲਬਾਤ ਇਹ ਕੋਵਿਡ ਬੈਂਕ ਕਿਉਂ ਨਹੀਂ ਕਰਦੀ? ਸਾਡੀਆਂ ਇਹ ਜਿਹੜੀਆਂ ਮੰਗਾਂ, ਇਸ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਜਾਏ। 25 ਲੱਖ ਤੱਕ ਸਾਨੂੰ ਆਨਲਾਈਨ ਤੋਂ ਛੋਟ ਜਿਹੜੀ ਆ ਉਹ ਟੈਂਡਰਾਂ ਦੀ ਦਿੱਤੀ ਜਾਵੇ। ਜੇ ਟੈਂਡਰਾਂ ਦੀ ਨਾ ਦਿੱਤੀ ਜਾਵੇ, ਅਸੀਂ ਅੱਜ ਇੱਥੇ ਵਾਅਦਾ ਕਰਾਂਗੇ, ਹੋਰ ਇਕੱਠ ਕਰਕੇ ਬੁਲਾ ਕੇ ਸੜਕਾਂ ਤੇ ਉਤਰਾਂਗੇ। ਸਾਡੀ ਇਹ ਮਾਨ ਸਰਕਾਰ ਅਗਾੜੀ, ਆਮ ਪਾਰਟੀ ਅਗਾੜੀ ਬੇਨਤੀ ਆ, ਇਹਨੂੰ ਜਿਹੜਾ ਨੋਟੀਫਿਕੇਸ਼ਨ 9 ਮਹੀਨੇ ਹੋ ਗਏ ਆ, ਇਹਨੂੰ ਕੈਂਸਲ ਕੀਤਾ ਵਾ, ਇਹਨੂੰ ਬਹਾਲ ਕੀਤਾ ਜਾਵੇ ਤੇ ਲੇਬਰ ਸੁਸਾਇਟੀਆਂ ਦੀਆਂ ਸਹੂਲਤਾਂ ਜਿਹੜੀਆਂ ਉਹ ਬਹਾਲ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਲ ਵੱਡੇ ਠੇਕੇਦਾਰ ਨੇ ਅੱਧ 'ਚ ਛੱਡਿਆ ਵਾ, ਉਹ ਕਿਉਂ ਨਹੀਂ ਚਾਲੂ ਕੀਤਾ ਗਿਆ? ਸਾਨੂੰ ਹੋਰ ਵੀ ਪਤਾ ਲੱਗਾ, ਜਿਹੜਾ ਮਾਨ ਸਰਕਾਰ ਦਾ ਸੈਕਟਰੀ ਆ ਚੰਡੀਗੜ੍ਹ ਬਹਿੰਦਾ, ਉਹ ਆਂਹਦੇ ਲੇਬਰ ਸੁਸਾਇਟੀਆਂ ਦੇ ਵਿਰੁੱਧ ਆ। ਲੇਬਰ ਸੁਸਾਇਟੀਆਂ ਬਾਰੇ ਉਹਨੂੰ ਕੀ ਨੌਲੇਜ ਆ? ਸਾਨੂੰ ਉਹ ਦੱਸੇ ਸੈਕਟਰੀ ਵੀ ਉਹਨੂੰ ਕੀ ਨੌਲੇਜ ਆ ਇਹ ਲੇਬਰ ਸੁਸਾਇਟੀਆਂ ਬਾਰੇ? ਉਹ ਲੇਬਰ ਦਾ ਬੰਦਾ ਵਾ? ਜਿਹੜੇ ਵੱਡੇ ਵੱਡੇ ਪੁਲ ਡੱਕੇ ਨੇ, ਉਹ ਕਿਉਂ ਨਹੀਂ ਚਾਲੂ ਕਰਦਾ? ਲੇਬਰ ਸੁਸਾਇਟੀਆਂ ਦੇ ਉਹ ਹੱਕ ਕਿਉਂ ਨਹੀਂ ਕਰਦਾ? ਵੀ ਉਹਨੂੰ ਫਿਰ ਮਹੀਨਾ ਨਾ ਜਾਂਦਾ ਉਹ ਸੈਕਟਰੀ ਨੂੰ। ਲੇਬਰ ਸੁਸਾਇਟੀਆਂ ਨੇ ਕਿਉਂ ਸਾਡਾ ਨੋਟੀਫਿਕੇਸ਼ਨ ਉਹਨੇ ਡੱਕਿਆ ਵਾ? ਸਾਡੀ ਇਹ ਮਾਨ ਸਰਕਾਰ ਅਗਾੜੀ ਬੇਨਤੀ ਆ, ਛੇਤੀ ਤੋਂ ਛੇਤੀ ਸਾਡਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਏ। 25 ਲੱਖ ਤੱਕ ਸਾਨੂੰ ਗਰੀਬਾਂ ਨੂੰ, ਲੇਬਰ ਸੁਸਾਇਟੀਆਂ ਨੂੰ ਸਹੂਲਤ ਦਿੱਤੀ ਜਾਵੇ ਬਿਨ ਆਉਣ ਤੋਂ।
Lok Awaz ਚੈਨਲ ਦੇ ਉੱਤੇ ਇਹਨਾਂ ਦੇ ਸਾਰੇ ਜਿਹੜੇ ਵਿਚਾਰ ਲੈ ਕੇ ਆਇਆ, ਉਹ ਸੁਸਾਇਟੀਆਂ ਦੇ ਵੱਖਰੇ ਵੱਖਰੇ ਨੁਮਾਇੰਦੇ ਬੈਠੇ ਨੇ। ਲੇਬਰ ਕੋਆਪਰੇਟਿਵ ਸਹਿਕਾਰੀ ਸਭਾਵਾਂ, ਇਸ ਵਕਤ ਜਿੱਥੇ ਬੈਠੇ ਆ, ਜਿਸ ਜਗ੍ਹਾ ਦੇ ਉੱਤੇ, ਇਹ ਲੇਬਰ ਕੋਆਪਰੇਟਿਵ ਸਹਿਕਾਰੀ ਸਭਾਵਾਂ ਦਾ ਦਫ਼ਤਰ ਹੈ। ਤੇ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਿਹੜਾ ਲੇਬਰ ਸਭਾਵਾਂ ਦਾ ਪਾਸ ਕਰਨਾ ਸੀ, ਉਹ ਨਾ ਪਾਸ ਕਰਨ ਦੇ ਉੱਤੇ ਜਿਹੜਾ ਸਾਰਾ ਵਿਚਾਰ ਵਟਾਂਦਰਾ ਵੱਖ-ਵੱਖ ਨੁਮਾਇੰਦਿਆਂ ਦੇ ਨਾਲ, ਉਹ ਇਸ ਕਰਕੇ ਸਰਕਾਰ ਕੋਲ ਮੰਗ ਕਰ ਰਹੇ ਆ। ਅਗਲੀ ਗੱਲਬਾਤ ਜਿਹੜੀ ਉਹ ਅਸੀਂ ਆਪਣਾ ਚਵਿੰਡਾ ਸੁਸਾਇਟੀ, ਉਹਨਾਂ ਕੋਲੋਂ ਆਪਣਾ ਵਿਚਾਰ ਲੈ ਰਹੇ ਹਾਂ ਤੇ ਸਰਕਾਰ ਪ੍ਰਤੀ ਕੀ ਗੱਲਬਾਤ ਆ, ਮਤਲਬ ਨੋਟੀਫਿਕੇਸ਼ਨ ਦੇ ਪ੍ਰਤੀ ਗੱਲਬਾਤ ਜਿਹੜੀ ਸਰਕਾਰ ਦੀ ਆਵਾਜ਼ ਪਹੁੰਚਾਉਣ ਤੱਕ ਹੋ ਰਹੀ ਆ। ਇਹ ਸੁਸਾਇਟੀਆਂ ਦੇ ਕਾਫੀ ਨੁਮਾਇੰਦਿਆਂ ਵਿੱਚ ਰੋਸ ਹੈ ਕਿ ਸਰਕਾਰ ਨੇ ਬੇਰੁਜ਼ਗਾਰੀ ਸਾਡੀ ਪੈਦਾ ਕਰ ਦਿੱਤੀ ਇਹਦੇ ਵਿੱਚ।
ਚਲੋ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ Albert Road Cooperative Society Union office 'ਚ ਅੱਜ ਲੇਬਰ ਸੁਸਾਇਟੀਆਂ ਦਾ ਇਕੱਤਰਤਾ ਹੋਈ ਆ, ਜਿਹਦੇ ਵਿੱਚ ਇਸ ਗੱਲ ਨੂੰ ਅਸੀਂ ਸਰਕਾਰ ਦੇ ਅੱਗੇ ਬਾਰ-ਬਾਰ ਲਿਆਂਦਿਆਂ ਤੇ ਲਿਆਉਣਾ ਚਾਹ ਰਹੇ ਹਾਂ ਕਿ ਅੱਜ ਅਗਸਤ 2024 ਤੋਂ ਜਿਹੜੀਆਂ ਲੇਬਰ ਸੁਸਾਇਟੀਆਂ ਨੂੰ ਸਰਕਾਰਾਂ ਰਿਆਇਤਾਂ ਦਿੰਦੀਆਂ ਆ ਰਹੀਆਂ, ਉਹ ਸਰਕਾਰ, ਮਾਨ ਸਰਕਾਰ ਨੇ ਉਹ ਰਿਆਇਤ ਅੱਜ 8 ਮਹੀਨੇ ਹੋ ਗਏ ਆ, ਉਹ ਨੋਟੀਫਿਕੇਸ਼ਨ ਨਹੀਂ ਕੀਤਾ, ਜਿਹਦੀ ਮਾਰ ਗਰੀਬ ਸੁਸਾਇਟੀ ਲੇਬਰ ਨੂੰ ਪੈ ਰਹੀ ਹੈ। ਅਸੀਂ ਅੱਗੇ ਵੀ ਬੜੀ ਵਾਰੀ ਬੇਨਤੀ ਕਰ ਚੁੱਕੇ ਹਾਂ ਮਾਨ ਸਰਕਾਰ ਨੂੰ ਕਿ ਮਾਨ ਸਰਕਾਰ ਸਾਹਿਬ ਜੀ, ਇਹ ਤੁਸੀਂ ਸਾਡਾ ਹੱਕ ਖੋਹ ਰਹੇ ਜੇ, ਸਾਡਾ ਹੱਕ ਸਾਨੂੰ ਦਿੱਤਾ ਜਾਵੇ। ਇਹ ਤੁਸੀਂ ਵੱਡੇ ਵੱਡੇ ਠੇਕੇਦਾਰਾਂ ਨੂੰ ਸਪੋਰਟ ਕਰਦੇ ਪਏ ਜੇ ਤੇ ਸਾਡੇ ਗਰੀਬ ਠੇਕੇਦਾਰਾਂ ਨੂੰ ਹੋਰ ਤੁਸੀਂ ਮਾਰੀ ਜਾ ਰਹੇ ਜੇ। ਮਾਨ ਸਰਕਾਰ ਸਾਹਿਬ, ਜੇ ਤੁਸੀਂ ਨੋਟੀਫਿਕੇਸ਼ਨ ਕਰ ਦਿੰਦੇ ਜੇ ਤੇ 20 ਲੱਖ ਰੁਪਏ ਤੱਕ ਜੇ ਸਾਡੇ ਟੈਂਡਰ ਆਫਲਾਈਨ ਕਰ ਦਿੰਦੇ ਜੇ, ਇਹਦਾ ਤੁਹਾਨੂੰ ਬਹੁਤ ਹੀ ਬੈਨੀਫਿਟ ਹੋਣਾ ਹੈ। ਤੁਹਾਡੇ ਪੰਜਾਬ ਵਿੱਚ ਘੱਟੋ ਘੱਟ ਨਹੀਂ ਤੇ 20 ਲੱਖ ਵੋਟ ਦਾ ਤੁਹਾਡੇ ਬੈਂਕ 'ਚ ਇਜ਼ਾਫਾ ਹੋਣਾ। 20 ਲੱਖ ਵੋਟ ਤੁਹਾਡੀ ਇਹ ਤੁਹਾਨੂੰ ਬੈਨੀਫਿਟ ਮਿਲਣਾ। ਜਿਹੜੀਆਂ ਲੇਬਰ ਸੁਸਾਇਟੀਆਂ ਸਾਡੇ ਪੰਜਾਬ ਵਿੱਚ ਬਣੀਆਂ, ਰਜਿਸਟਰਡ ਹੋਈਆਂ ਨੇ, ਉਹ ਘੱਟੋ ਘੱਟ 20 ਲੱਖ ਮੈਂਬਰ ਬਣਦਾ ਸਾਡਾ ਪੰਜਾਬ 'ਚ। ਤੇ ਅਸੀਂ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਮਾਨ ਸਾਹਿਬ, ਕਿ ਸਾਡਾ ਜਿਹੜਾ ਨੋਟੀਫਿਕੇਸ਼ਨ ਹੈਗਾ ਉਹ ਜਲਦ ਤੋਂ ਜਲਦ ਜਾਰੀ ਕੀਤਾ ਜਾਵੇ ਤੇ ਸਾਡਾ ਰੋਜੀ ਰੋਟੀ ਸਾਡੀ ਚੱਲੇ। ਅਤੇ ਇੱਕ ਹੋਰ ਮੈਂ ਗੱਲ ਕਹਿਣਾ ਚਾਹੁੰਦਾ ਹਾਂ ਕਿ ਸਰਕਾਰ ਸਾਨੂੰ ਇੱਕ ਪਾਸੇ 60 ਲੱਖ ਦਾ ਸਾਨੂੰ ਬੈਨੀਫਿਟ ਦੇ ਰਹੀ ਹੈ, ਟੈਂਡਰ ਦਾ ਪਹਿਲ ਦੇ ਰਹੀ ਆ, ਪਰ ਦੂਜੇ ਪਾਸੇ ਸਾਨੂੰ ਮਹਿਕਮਾ 50 ਲੱਖ ਤੱਕ ਹੀ ਐਡਜਸਟਮੈਂਟ ਕਰਕੇ ਦੇ ਰਿਹਾ ਕਿ ਸਾਡਾ ਉਹ 10 ਲੱਖ ਦਾ ਵੀ ਸਾਡਾ ਹੱਕ ਮਾਰਦੇ ਪਏ ਆ। ਅਸੀਂ ਉਹ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਡਾ ਉਹ 60 ਲੱਖ ਦਾ ਸਾਡੀ ਐਡਜਸਟਮੈਂਟ ਹੋਵੇ ਤਾਂ ਜੋ ਅਸੀਂ ਉਹ 60 ਲੱਖ ਦੇ ਕੰਮ ਲੈਣ ਦੇ ਹੱਕਦਾਰ ਬਣੀਏ। ਧੰਨਵਾਦ।
ਬਹੁਤ ਠੀਕ ਹੈ।
ਹੋਰ ਕੋਈ ਨਹੀਂ, ਧੰਨਵਾਦ ਹੀ ਕਰਦੇ ਆ।
ਸੋਸਾਇਟੀ ਦਾ ਨਾਮ ਦੱਸਿਓ ਆਪਣੀ ਸੁਸਾਇਟੀ ਦਾ, ਸੁਸਾਇਟੀ ਦਾ ਨਾਮ,
ਸ਼ਹਿਰੀਆਂ ਨਾਲ ਦੱਸਿਓ।
ਸਾਡੀ ਸੁਸਾਇਟੀ ਦੀ ਨਿਰਮਾਣ ਕੋਆਪਰੇਟਿਵ ਸੁਸਾਇਟੀ ਦੇ ਨੁਮਾਇੰਦੇ ਸੀ ਤੇ ਅੱਜ ਯੂਨੀਅਨ ਦੇ ਵਿੱਚ ਲੋਕ ਆਵਾਜ਼ ਜਿਹੜਾ ਚੈਨਲ ਹੈ, ਉਹਨਾਂ ਨੇ ਸਾਡਾ ਜਿਹੜਾ ਇੰਟਰਵਿਊ ਲੈਣ ਆਏ, ਮੁਸ਼ਕਲਾਂ ਸੁਣਨ ਵਾਸਤੇ ਆਏ ਨੇ। ਅਸੀਂ ਮਾਨ
ਸੁਸਾਇਟੀ ਦਾ ਨਾਮ।
ਸਾਡਾ ਕੋਵਿਡ ਸ਼ਹਿਰੀ ਜੇਠੂਵਾਲ, ਜਿਹਦਾ ਮੈਂ ਪ੍ਰਧਾਨ ਆ।
Cooperative society Mahavir cooperative LLC.
ਦੀ ਚਵਿੰਡਾ ਕੋਆਪਰੇਟਿਵ ਸੁਸਾਇਟੀ ਦਾ ਮੈਂ ਪ੍ਰੈਜ਼ੀਡੈਂਟ ਹਾਂ ਜੀ, ਸੁਰਿੰਦਰ ਸਿੰਘ ਜੀ।
ਰਾਮਾ।
ਜੀ, ਨਿਊ ਲੱਕੀ ਕੋਆਪਰੇਟਿਵ ਸੁਸਾਇਟੀ ਦਾ ਮੈਂ ਪ੍ਰਧਾਨ ਆ। ਮੈਂ ਇਹੋ ਹੀ ਮਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਡਾ ਨੋਟੀਫਿਕੇਸ਼ਨ ਛੇਤੀ ਤੋਂ ਛੇਤੀ ਜਾਰੀ ਕੀਤਾ ਜਾਵੇ।
ਹੈਲੋ। ਹਾਂਜੀ।
ਬਹੁਤ ਬਹੁਤ ਧੰਨਵਾਦ ਹਨ ਮਾਨ ਸਰਕਾਰ ਦੇ, ਤੇ ਜੋ ਵੀ ਰਿਆਇਤਾਂ ਸਾਡੀਆਂ ਰੱਖੀਆਂ ਹੋਈਆਂ ਸਾਨੂੰ ਛੇਤੀ ਤੋਂ ਛੇਤੀ ਅਦਾ ਕਰਨ, ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ
ਆ ਗਿਆ ਫੋਟੋ।
ਆ ਮੈਂ ਨੰਬਰ ਹੁਣੇ ਲਿਖਾਉਣਾ ਭੈਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਯਾਰ, ਮੈਂ ਨੰਬਰ ਤੇ ਲਿਖਾਦਾ, ਫਿਰ ਮੈਨੂੰ ਦੇ ਦੂ।
ਇਹ ਜਿਹੜਾ ਸਹਿਕਾਰਤਾ ਦਾ
ਇਹਨਾਂ ਨੇ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਆ, ਸਾਰੀ ਸੁਸਾਇਟੀਆਂ ਦੇ ਨੁਮਾਇੰਦੇ ਬੈਠੇ ਜਿਹੜੇ ਇੱਥੇ ਆਪਣਾ ਵਿਚਾਰ ਵਟਾਂਦਰਾ ਜਿਹੜਾ ਲਿਆ ਗਿਆ ਕਿ ਪੰਜਾਬ ਸਰਕਾਰ ਨੂੰ ਇਸ ਵੇਲੇ ਕੋਸਦੇ ਹੋਏ, ਪੰਜਾਬ ਸਰਕਾਰ ਨੂੰ ਕੋਸਦੇ ਹੋਏ ਕਿ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਨਹੀਂ ਪਾਸ ਕੀਤਾ ਤੇ ਇਹ ਸੁਸਾਇਟੀਆਂ ਦੇ ਜਿਹੜੇ ਨੁਮਾਇੰਦੇ ਆ, ਇਹ ਅੱਜ ਇਹਨਾਂ ਨੇ ਕੁਝ ਗੱਲਬਾਤ ਕਰਨ ਲਈ ਬੁਲਾਇਆ ਸੀ ਤੇ ਉਹ ਗੱਲਬਾਤ ਪਹੁੰਚਾਉਣ ਵਾਸਤੇ ਸਰਕਾਰ ਤੱਕ, ਸਰਕਾਰ ਦੇ ਕੰਨ ਖੋਲ੍ਹਣ ਲਈ ਵੀ ਆਹ ਸੁਸਾਇਟੀਆਂ ਦੇ ਨੁਮਾਇੰਦੇ ਬੈਠੇ, ਇਹਨਾਂ ਦਾ ਹਾਲ ਦੇਖ ਲਓ, ਇਹ ਵਿਹਲੇ ਬੈਠੇ ਆ, ਇਹਨਾਂ ਦਾ ਰੁਜ਼ਗਾਰ ਜਿਹੜਾ ਉਹ ਸਰਕਾਰ ਨੇ ਖੋਹ ਲਿਆ ਤੇ ਉਹਨੂੰ ਬਹਾਲ ਕੀਤਾ ਹੈ।
ਹਾਂ, ਅਸੀਂ ਕਹਿੰਦੇ ਗਲਤ ਬੋਲਣਾ ਕਿਸੇ ਨੇ, ਆਪਣੇ ਹੱਕ ਲਈ ਬੋਲਣਾ।
ਨੋਟੀਫਿਕੇਸ਼ਨ ਪੰਜਾਬ ਸਰਕਾਰ ਜਿਹੜਾ ਉਹ ਲੇਬਰ ਕੋਆਪਰੇਟਿਵ ਸਹਿਕਾਰੀ ਸਭਾਵਾਂ ਦਾ ਜਲਦੀ ਤੋਂ ਜਲਦੀ ਪਾਸ ਕੀਤਾ ਜਾਵੇ। ਇਹਦੇ ਨਾਲ ਨਾਲ ਜਿੱਥੇ ਮੈਂ Lok Awaz Sukhdev Singh ਚੈਨਲ ਦੀ ਗੱਲ ਕਰ ਰਿਹਾ, ਉੱਥੇ ਨਾਲ ਨਾਲ ਮੇਰਾ ਇਸ ਯੂਨੀਅਨ ਦੇ ਨਾਲ ਵੀ ਸੰਬੰਧ ਆ। ਲੇਬਰ ਕੋਆਪਰੇਟਿਵ ਸਹਿਕਾਰੀ ਸਭਾਵਾਂ ਸੰਨ 1958 ਤੋਂ ਪਹਿਲਾਂ ਦੀਆਂ ਹੋਂਦ ਵਿੱਚ ਆਈ ਹੋਈ,
52 ਚ।
ਜਿਹੜੇ ਪਹਿਲਾਂ ਹੋਂਦ ਵਿੱਚ ਆਈ ਹੋਈ ਆ, ਉਦੋਂ ਤੋਂ ਜਿੰਨੀਆਂ ਵੀ ਸਰਕਾਰਾਂ ਆਈਆਂ ਨੋਟੀਫਿਕੇਸ਼ਨ ਨੂੰ ਪਾਸ ਕਰਦੀਆਂ ਰਹੀਆਂ ਤੇ ਗਰੀਬ ਵਰਗ ਦੇ ਜਿਹੜਾ ਭਾਵੇਂ ਉਹ ਐਸਸੀ ਸੀ, ਚਾਹੇ ਉਹ ਜਨਰਲ ਵਰਕਰ ਸੀ, ਕੋਈ ਵੀ ਹੈਗਾ, ਮਤਲਬ ਇਹ ਗਰੀਬ ਸਭਾਵਾਂ ਨੂੰ ਇੱਕ ਰੁਜ਼ਗਾਰ ਦੇਣ ਵਾਸਤੇ ਸਰਕਾਰ ਦਾ ਹੈਗਾ ਸੀ। ਪਰ ਇਹਦੇ ਵਿੱਚ ਕੋਆਪਰੇਟਿਵ ਮਹਿਕਮੇ ਨੂੰ ਜਿਹੜਾ ਸਰਕਾਰ ਵੱਲੋਂ ਆਡਿਟ ਨੋਟ ਫੀਸਾਂ ਜਾਂਦੀਆਂ ਸੀ, ਉਹਦੇ ਵਿੱਚ ਵੀ ਬਹੁਤ ਵੱਡਾ ਸਰਕਾਰ ਦਾ ਜਿਹੜਾ ਇਸ ਵਕਤ ਨੁਕਸਾਨ ਹੋ ਰਿਹਾ। ਕਈਆਂ ਦੇ ਕੰਮਕਾਰ ਜਿਹੜੇ ਉਹ ਆਡਿਟ ਫੀਸ ਜਾਂਦੀ ਤੇ ਜਦੋਂ ਇਹਨਾਂ ਦੀਆਂ ਸੁਸਾਇਟੀਆਂ ਬੈਠ ਗਈਆਂ, ਇਹਨਾਂ ਦਾ ਨੋਟੀਫਿਕੇਸ਼ਨ ਪਾਸ ਨਾ ਹੋਇਆ, ਨਾ ਕਿਸੇ ਨੇ ਆਡਿਟ ਕਰਾਉਣ, ਨਾ ਸਰਕਾਰ ਦੇ ਖਜ਼ਾਨੇ 'ਚ ਕੋਈ ਫੀਸ ਜਾਣੀ।
ਇਹ ਜਾਣੀ।
ਤੇ ਸਰਕਾਰ ਦਾ ਵੀ ਇਹਦੇ ਵਿੱਚ ਵੱਡਾ ਨੁਕਸਾਨ ਹੈ। ਇਹ ਇਕੱਲੇ ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਨਹੀਂ ਹੈ, ਇਸ ਅੰਮ੍ਰਿਤਸਰ ਜ਼ਿਲ੍ਹੇ ਤੋਂ ਪੂਰੇ ਪੰਜਾਬ ਦੀ ਗੱਲ ਚੱਲਦੀ ਹੈ, ਜਿਹਦੇ ਕਿ ਪਿਛਲੇ ਦਿਨੀ ਲੇਬਰ ਫੈਡ ਪੰਜਾਬ ਨੇ ਵੀ ਅਮਨ ਅਰੋੜਾ ਜੀ ਦੇ ਨਾਲ ਗੱਲਬਾਤ ਕੀਤੀ, ਪਰ ਮੈਨੂੰ ਲੱਗਦਾ ਅਮਨ ਅਰੋੜਾ ਜੀ ਤੁਸੀਂ ਉਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਕੀਤੀ ਆ ਤੇ ਸਰਕਾਰ ਤੱਕ ਆਵਾਜ਼ ਜਿਹੜੀ ਉਹ ਸਾਡੀ ਪਹੁੰਚਾਈ ਨਹੀਂ ਗਈ ਤੇ ਉਹਦੇ ਵਿੱਚ ਸਰਕਾਰ ਤੱਕ ਆਵਾਜ਼ ਪਾਉਣ ਲਈ ਹਰ ਹੀਲੇ ਹਰ ਕਦਮ ਤੇ ਚੱਲ ਕੇ ਲੇਬਰ ਕੋਆਪਰੇਟਿਵ ਸਹਿਕਾਰੀ ਸਭਾਵਾਂ ਨਾਲ ਹਰ ਤਰ੍ਹਾਂ ਕਰਕੇ ਸਹਿਯੋਗ ਜਿਹੜਾ Lok Awaz Sukhdev Singh YouTube channel ਦਾ ਹੋਵੇਗਾ ਤੇ ਸਮੇਂ-ਸਮੇਂ ਦੇ ਨਾਲ ਇਹਨਾਂ ਦੀ ਗੱਲਬਾਤ ਸਰਕਾਰ ਤੱਕ ਪਹੁੰਚਾਈ ਜਾਏਗੀ। ਸੋ ਬੇਨਤੀ ਕਰਦੇ ਆ ਕਿ ਇਹਨਾਂ ਦੀ ਬੇਰੁਜ਼ਗਾਰੀ ਜਿਹੜੀ ਹੋਈ ਆ, ਉਹਨੂੰ ਧਿਆਨ ਵਿੱਚ ਰੱਖਦਿਆਂ ਰੁਜ਼ਗਾਰ ਦੇਣ ਦੇ ਲਈ ਸਰਕਾਰ ਨਿੱਤ ਦਿਨ ਕਹਿੰਦੀ ਆ, ਸਰਕਾਰ ਲੋਕਾਂ ਦੇ ਦੁਆਰ ਹੈ। ਆਹ ਜਿਹੜੇ ਹੁਣ ਲੋਕ ਦੁਆਰ ਬੈਠੇ ਆ, ਸਰਕਾਰ ਦੇ ਦੁਆਰੇ ਬੈਠੇ ਆ, ਮੰਗ ਕਰਦੇ, ਇਹਨਾਂ ਦੀ ਗੱਲਬਾਤ ਤੁਸੀਂ ਕਿਹੜੇ ਅਫਸਰਾਂ ਰਾਹੀਂ ਸੁਣਨੀ ਆ, ਇਹਨਾਂ ਦੀ ਗੱਲਬਾਤ ਤੁਸੀਂ ਕਿਸ ਤਰ੍ਹਾਂ ਸੁਣਨੀ ਆ, ਉਹ ਹੱਲ ਜਿਹੜਾ ਵਾ ਸਰਕਾਰ ਨੂੰ ਜਲਦੀ ਕਰਨਾ ਚਾਹੀਦਾ। ਇੱਥੇ ਸਮਾਪਤੀ ਕਰਦੇ ਆ, ਅਗਲੀ ਗੱਲਬਾਤ ਫਿਰ ਕੁਝ ਦਿਨਾਂ ਬਾਅਦ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਕਾ ਖਾਲਸਾ। ਲਓ ਜੀ,
ਚੰਗਾ ਜੀ, ਛੁੱਟੀਆਂ।
ਛੁੱਟੀਆਂ ਜੀ।
ਜੀ। ਭਰਾ ਧੰਨਵਾਦ।
ਮੈਂ ਬੈਠਾ, ਰੋਟੀ ਆਉਂਦੀ ਪਈ ਹੈ, ਰੋਟੀ ਰੋਟੀ ਅੱਜ ਵੀ ਰੋਟੀ ਗਈ ਹੋਈ ਹੈ, ਸੰਡ ਕੱਢਿਆ ਹੋਇਆ।